ਡਾਕਟਰ ਬਲਵੀਰ ਸਿੰਘ ਲੋਕ ਸਭਾ ਪਟਿਆਲਾ ਤੋਂ AamAadmiParty ਦੇ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਨੇ। ਸਿਆਸਤ ਵਿੱਚ ਆਉਣ ਤੋਂ ਪਹਿਲਾਂ ਉਹ ਐਸੋਸੀਏਟ ਪ੍ਰੋਫੈਸਰ ਵਜੋਂ ਸੇਵਾ ਮੁਕਤ ਹੋਏ ਨੇ ਅਤੇ ਮੌਜੂਦਾ ਸਮੇਂ ਪਟਿਆਲਾ ਵਿਖੇ ਇੱਕ ਅੱਖਾਂ ਦੇ ਸਰਜਨ ਵਜੋਂ ਉਹ ਕੰਮ ਕਰ ਰਹੇ ਨੇ। ਡਾਕਟਰ ਬਲਵੀਰ ਸਿੰਘ ਜਿੱਥੇ ਪਟਿਆਲਾ ਸ਼ਹਿਰ ਦੇ ਨਾਮੀ ਡਾਕਟਰ ਤੇ ਸਮਾਜ ਸੇਵੀ ਨੇ, ਸਮੇਂ-ਸਮੇਂ ਤੇ ਲੋਕਾਂ ਦੀ ਮਦਦ ਵੱਖਰੇ ਢੰਗ ਨਾਲ ਕਰਦੇ ਰਹੇ ਨੇ, ਚਾਹੇ ਫਿਰ ਸਮਾਂ ਕਿਸਾਨ ਅੰਦੋਲਨ ਦਾ ਹੋਵੇ ਜਾਂ ਕੋਵਿਡ ਵੇਲੇ ਦਾ ਹੋਵੇ। ਆਓ ਇੱਕ ਨਜ਼ਰ ਡਾਕਟਰ ਬਲਵੀਰ ਦੇ ਸਿਆਸੀ ਸਫ਼ਰ ਤੇ ਮਾਰੀਏ। ਉੱਨੀ ਸੌ ਚੁਹੱਤਰ 'ਚ ਛੋਟੀ ਉਮਰੇ ਜੇਪੀ ਅੰਦੋਲਨ 'ਚ ਹਿੱਸਾ ਲਿਆ। ਦੋ ਹਜ਼ਾਰ ਗਿਆਰਾਂ 'ਚ ਭਾਰਤ ਪੱਧਰੀ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ 'ਚ ਸਰਗਰਮ ਰਹੇ। ਦੋ ਹਜ਼ਾਰ ਚੌਦਾਂ ਦੀਆਂ ਆਮ ਚੋਣਾਂ ਤੋਂ ਪਹਿਲਾਂ AamAadmiParty 'ਚ ਸ਼ਾਮਲ ਹੋ ਗਏ। ਡਾਕਟਰ ਬਲਵੀਰ ਸਿੰਘ Punjab ਵਿੱਚ ਆਪ ਦੇ ਕਾਰਜਕਾਰੀ ਪ੍ਰਧਾਨ ਵਜੋਂ ਸੇਵਾ ਨਿਭਾ ਚੁੱਕੇ ਨੇ। ਸਾਲ ਦੋ ਹਜ਼ਾਰ ਬਾਈ ਵਿੱਚ ਪਟਿਆਲਾ ਸ਼ਹਿਰੀ ਵਿਧਾਨ ਸਭਾ ਤੋਂ AamAadmiParty ਦੇ ਵਿਧਾਇਕ ਵਜੋਂ ਚੋਣ ਲੜੇ ਤੇ ਵੱਡੇ ਫਰਕ ਨਾਲ ਜਿੱਤੇ। ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਉਹਨਾਂ ਨੇ Punjab ਦੇ ਕੈਬਨਿਟ ਮੰਤਰੀ ਵਜੋਂ ਸਹੁੰ ਚੱਕੀ ਤੇ ਸੀਐਮ ਮਾਨ ਦੁਆਰਾ ਇੱਕ ਮਾਹਿਰ ਡਾਕਟਰ ਹੋਣ ਦੇ ਨਾਤੇ ਉਹਨਾਂ ਨੂੰ ਸਿਹਤ ਅਤੇ ਪਰਿਵਾਰ ਭਲਾਈ, ਮੈਡੀਕਲ ਸਿੱਖਿਆ ਅਤੇ ਖੋਜ ਵਿਭਾਗ ਦੀ ਜ਼ਿੰਮੇਵਾਰੀ ਦਿੱਤੀ ਗਈ। Punjab ਅੰਦਰ ਸਿਹਤ ਦੇ ਖੇਤਰ 'ਚ ਹੋਇਆ ਮਿਸਲੀ ਕੰਮ ਕਿਸੇ ਤੋਂ ਲੁਕਿਆ ਨਹੀਂ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਹਸਪਤਾਲਾਂ ਦੀ ਕਾਇਆਕਲਪ ਤੋਂ ਲੈ ਕੇ Punjab ਨੂੰ ਹਰ ਪੱਖੋਂ ਤੰਦਰੁਸਤ ਕਰਨ ਦੇ ਲਈ ਸੀਐਮ ਮਾਨ ਦੇ ਨਾਲ ਦਿਨ ਰਾਤ ਕੰਮ ਕਰ ਰਹੇ ਨੇ। ਇੱਕ ਮਿਹਨਤੀ ਤੇ ਦੂਰ ਅੰਦੇਸ਼ੀ ਆਗੂ ਹੋਣ ਦੇ ਨਾਤੇ ਪਾਰਟੀ ਵੱਲੋਂ ਡਾਕਟਰ ਬਲਬੀਰ ਨੂੰ ਪਟਿਆਲਾ ਲੋਕ ਸਭਾ ਹਲਕੇ ਤੋਂ ਪਾਰਟੀ ਉਮੀਦਵਾਰ ਵਜੋਂ ਉਤਾਰਿਆ ਗਿਆ ਹੈ। ਪਟਿਆਲਾ ਹਲਕੇ ਨੂੰ ਡਾਕਟਰ ਬਲਬੀਰ ਸਿੰਘ ਚੰਗੀ ਤਰ੍ਹਾਂ ਸਮਝਦੇ ਨੇ, ਸੋ ਪਟਿਆਲਾ ਦੇ ਲੋਕਾਂ ਨੂੰ ਗੁਜ਼ਾਰਿਸ਼ ਹੈ ਕਿ ਹਲਕੇ ਦੀ ਤਰੱਕੀ ਲਈ ਉਹ ਵੱਡੇ ਮਾਰਜਨ ਨਾਲ ਡਾਕਟਰ ਬਲਬੀਰ ਨੂੰ ਜਿਤਾ ਕੇ ਸੰਸਦ ਵਿੱਚ ਭੇਜਣ।